ਕਿਉਂ ਬੀਬੀਆਂ ਤੁਰੀਆਂ ਆਉਂਦੀਆਂ ਰਾਸ਼ਨ ਪਾਣੀ ਚੱਕ ਕੇ? ਹਾਂ, ਕਿੱਧਰ ਤੋਂ ਟੋਕਰਾ ਚੱਕੀ ਲਿਆਉਣੀ ਸਿਰ ਤੇ ਰੱਖ ਕੇ?
ਕਦੋਂ ਕੀਤਾ ਉਹ ਸਮਾਨ ਮੰਗਣ
ਤੈਨੂੰ ਵੀਰ ਮੇਰਿਆ, ਮੈਨੂੰ ਪਤਾ ਤੈਨੂੰ ਘੋੜੀ ਤੇ ਚੜਨ ਦੀ ਕਾਹਲੀ ਆ ਤੇ ਪਰ ਇਹ ਘੋੜੀ ਉਹ ਘੋੜੀ ਨਹੀਂ ਜਿਹਤੇ ਤੂੰ ਚੜ ਕੇ ਤੇ ਤੂੰ ਗਾਂਹ ਕਹੇਂਗਾ ਕਿ ਸ਼ਗਨਾਂ ਵਾਲਾ ਲੱਡੂ ਖਾ ਲੇਗਾ। ਇਹ ਘੋੜੀ ਨਾਲ ਪਰਦੇ ਹੀ ਟੰਗੇ ਜਾਂਦੇ ਬਸ।
ਮੋਟਾ ਕੀ ਕਰਦਾ ਰਿਹਾ ਵਾ? ਸਾਡਾ ਰੂਮ ਆ, ਮੋਟੇ ਦਾ ਰੂਮ ਤਾਂ ਉਧਰ ਆ। ਦੱਸ ਓਏ। ਸਾਡਾ ਰੂਮ ਆ ਤੇ ਸਾਡਾ, ਤੂੰ ਦੱਸ ਕਿੰਨਾ ਜ਼ੋਰ ਲੱਗ ਗਿਆ।
ਟੋ ਹਾਏ ਹਾਏ ਹਾਏ। ਇਹ ਤਾਂ ਕਰੋ ਭਾਈ ਕੋਈ ਡਾਈਟ ਡੂਟ ਦਾ, ਕੋਈ ਖੁਰਾਕ ਦਾ ਕਰੋ ਇਹਦਾ। ਇਹਨੂੰ ਰਨਿੰਗ ਰੁਨਿੰਗ ਤੇ ਲੈ ਕੇ ਜਾਇਆ ਕਰੋ ਇਹਨੂੰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ balkaran sandhu ਤੇ gursharn sandhu. ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, balkaran sandhu, gursharn sandhu ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਕਿਉਂ ਬੀਬੀਆਂ ਤੁਰੀਆਂ ਆਉਂਦੀਆਂ ਰਾਸ਼ਨ ਪਾਣੀ ਚੱਕ ਕੇ? ਹਾਂ, ਕਿੱਧਰ ਤੋਂ ਟੋਕਰਾ ਚੱਕੀ ਲਿਆਉਣੀ ਸਿਰ ਤੇ ਰੱਖ ਕੇ? ਹੈਂ?
ਮੈਂ ਸਬਜ਼ੀ ਚੀਰਨੀ ਆ, ਹਲਵਾਈਆਂ ਵਾਲੀ ਸਬਜ਼ੀ ਬਣਾਉਣੀ ਆ।
ਲੈ ਦੱਸ।
ਕਦੋਂ ਕੀਤਾ ਉਹ ਸਮਾਨ ਮੰਗਣ
ਤੈਨੂੰ ਡੀਕਣ ਹਲੇ।
ਇੱਕ ਕੌਲੀ ਚ ਚੌਲ, ਇੱਕ ਕੌਲੀ ਚ ਤੇਲ, ਇੱਕ ਚ ਖੰਡ, ਨਾਲ ਖੰਭਣੀ।
ਵੀਰ ਮੇਰਿਆ, ਮੈਨੂੰ ਪਤਾ ਤੈਨੂੰ ਘੋੜੀ ਤੇ ਚੜਨ ਦੀ ਕਾਹਲੀ ਆ ਤੇ ਪਰ ਇਹ ਘੋੜੀ ਉਹ ਘੋੜੀ ਨਹੀਂ ਜਿਹਤੇ ਤੂੰ ਚੜ ਕੇ ਤੇ ਤੂੰ ਗਾਂਹ ਕਹੇਂਗਾ ਕਿ ਸ਼ਗਨਾਂ ਵਾਲਾ ਲੱਡੂ ਖਾ ਲੇਗਾ। ਇਹ ਘੋੜੀ ਨਾਲ ਪਰਦੇ ਹੀ ਟੰਗੇ ਜਾਂਦੇ ਬਸ। ਹੈਂ? ਤੇ ਬਸ ਇਸੇ ਜੋਗੇ ਹੀ ਰਹਿ ਜਾਣਾ ਵੀਰ ਜੀ ਆਪਾਂ, ਪਰਦੇ ਟੰਗਣ ਜੋਗੇ। ਕੌਣ ਲੈਣ ਗਿਆ?
ਹਵੇਲੀ ਦੋ ਬੁੜੀਆਂ ਆ ਗਈਆਂ।
ਇੱਕ ਤਾਂ ਉਹ ਆਉਂਦਾ ਵੀਰ ਜੀ, ਹੈਂ, ਉਹ ਵੇਖੋ ਦੂਜਾ ਵੀਰ ਜੀ ਉਹ ਆ ਜਾ ਭਰਾਵਾ। ਹਾਈ ਵਾਲੇ ਚੱਕੋ।
ਆਖੀ ਓਏ ਲੋ ਆ, ਬੈਟਰੀ ਲੋ ਆ।
ਲੋ, ਅੱਛਾ, ਮੈਂ ਕਿਹਾ ਲੋ ਵਾਲੀ ਲਈ, ਹਾਈ ਵਾਲੀ ਚੱਕੋ ਫਿਰ, ਲੋ ਵਾਲੀ ਨਾ ਚੱਕੋ।
ਮਿਸਤਰੀ ਬੰਦ ਮਿਸਤਰੀ ਨੇ।
ਕਿਹੜੀ ਹਾਈ ਲੋ ਵਾਲੀ ਚੱਕੀ ਆ?
ਪਤਾ ਨਹੀਂ ਤੇ ਹਾਈ ਵਾਲੀ ਲੈ ਗਏ।
ਬੈਟਰੀ ਲੋ ਆ।
ਆ ਉਹਨਾਂ ਵਾਲੀ ਹੀ ਆ ਭਰਾਵਾ। ਆਵੇ ਭਰਾਵਾ, ਦੂਜੇ ਹੱਥ ਚ ਉਹਨਾਂ ਵਾਲੀ ਹੀ ਫੜੀ ਆ।
ਉਹ ਦੂਜੀ ਉਹ ਤਾਂ।
ਹੁਣ ਤੈਨੂੰ ਆਪ ਜਾਣਾ ਪੈਣਾ।
ਉਹ ਹਾਈ ਵਾਲੀ ਆ, ਲੋ ਵਾਲੀ ਹੀ ਲਿਆਓ।
ਆ ਲੋ ਵਾਲੀ ਆ।
ਲੋ ਵਾਲੀ ਹੀ ਲਿਆਓ।
ਲੈ ਨਾੜੀ ਆਓ ਜਾਓ ਪੇਚਕਾ
ਨਿਆ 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 ਨਿਆ।
ਉਹ ਤੂੰ ਕੁੰਭ ਕਰਨਾ ਹੈ, ਉੱਠਣਾ ਤੇ ਨਹੀਂ ਕੰਮ ਮੈਂ ਬੰਦੇ।
ਮੋਟਾ ਕੀ ਕਰਦਾ ਰਿਹਾ ਵਾ? ਸਾਡਾ ਰੂਮ ਆ, ਮੋਟੇ ਦਾ ਰੂਮ ਤਾਂ ਉਧਰ ਆ। ਦੱਸ ਓਏ।
ਸਾਡਾ
ਸਾਡਾ ਰੂਮ ਆ ਤੇ ਸਾਡਾ, ਤੂੰ ਦੱਸ ਕਿੰਨਾ ਜ਼ੋਰ ਲੱਗ ਗਿਆ। ਉਹ ਵੇ ਖਲਾਰਾ ਪਾ ਕੇ ਅਲਮਾਰੀ ਭਰਨੀਆਂ ਅਸੀਂ, ਦੱਸ ਓਏ।
ਰੰਗ ਸਾਰਾ ਪੱਟਦਾ ਸੀ।
ਆ ਵੇਲਾ ਆਪ ਹੈਂਗਰ ਲਾਏ ਆ, ਹਜੇ ਆ ਲਾਏ ਪਏ ਅਸੀਂ ਆ। ਮੋਟਾ ਮੋਟਾ ਹੀ ਕਰਦਾ ਰਿਹਾ।
ਆ ਵੇਖਿਆ ਨਹੀਂ ਕੰਮ ਸਹੀ ਕੀਤਾ।
ਬਸ ਐ ਨੁਕਸ ਕੱਢੀ ਜਾ ਕਮਰੇ 'ਚ ਬਹਿ ਕੇ।
ਚੱਕ, ਇਹਨੂੰ ਵੀ ਸਿਖਾਤੀ ਮੈਂ ਪ੍ਰੈਸ ਚਲਾਉਣੀ, ਠੀਕ ਆ ਨਾ? ਵੇਖ ਐ ਤੂੰ ਐ ਤੈਨੂੰ ਮੁੱਲ ਵਾਲਾ ਲੈਣਾ ਚੱਕ ਕੇ, ਜਿੱਡੀ ਸੋਹਣੀ ਤੂੰ ਪ੍ਰੈਸ ਅੱਜ ਚਲਾਤੀ ਨਾ ਸ਼ਰਟ ਤੇ। ਆਪਦਾ ਕੰਮ ਬਸ ਖੋਲਣਾ ਹੁਣ ਬਸ, ਠੀਕ ਆ। ਆਹ ਜਿਹੜੀ ਪ੍ਰੈਸ ਬਾਰੇ ਪੁੱਛਦੇ।
ਕਹਿੰਦੇ ਜੇਬ ਵਾਲੀ।
ਇਹ ਦੁਕਾਨ ਹੀ ਸ਼ੁਰੂ ਕਰਨੀ ਪੈਣੀ ਆਪਾਂ ਨੂੰ ਕਿ ਨਹੀਂ?
ਮੋਟੇ।
ਕਰਨੀ ਪੈਣੀ ਨਾ।
ਦੱਸ ਸਾਰਾ ਇਹਨਾਂ ਨੂੰ।
ਦਾ ਕੀ ਰੇਟ ਇਹਦਾ?
ਇਹ ਜਿੱਧਰ ਕੋਲਿਆਂ ਕੇ ਫੈਬਰਿਕ ਚੈੱਕ।
ਵਾਹ ਵਾਹ, ਤੇ ਜਿੰਦਰ ਪ੍ਰੈਸ ਵੀ ਨਾਲ ਬੰਦਾ ਵੀ ਦਵਾਂਗੇ ਪ੍ਰੈਸ ਵਾਲਾ?
ਬੰਦਾ ਵੀ ਨਾਲ ਜਾਊਗਾ ਜਿੰਦਰ।
ਜਿੰਦਰ ਆਹ ਕਾਲਰ ਵੇ ਜਿੰਦਰ ਤੂੰ ਇਹਦੇ।
ਕਲਰ ਤੇ ਬਟਨ ਦੇ।
ਹਾਂ।
ਇੰਨਾ ਬਰੀਕ ਵੇਖਿਆ
ਹਾਂ, ਵਾਕਈ ਨਹੀਂ ਨਹੀਂ, ਜਮਾ ਹੀ ਨਹੀਂ।
ਦੇਖੋ।
ਇਹ ਜਿੰਦਰ ਥੱਲੇ ਬਣਾਇਆ ਨਾ ਤੇ ਕੀ ਆ ਇਹ? ਅੱਛਾ ਜਿੰਦਰ।
ਇਹ ਜਿੰਦਰ ਬਹੁਤ ਮਹਿੰਗਾ ਵਾ, ਇਹ ਮੇਡ ਇਨ ਨੂਰਪੁਰ।
ਅੱਛਾ, ਨੂਰਪੁਰ।
ਤੂੰ ਕੋਲ ਨੇੜੇ ਲਿਆਓ ਫੋਨ, ਨੇੜੇ ਚੈੱਕ ਕਰਾਓ, ਸਟੱਫ ਚੈੱਕ ਕਰਾਓ।
ਨੇੜੇ ਲਿਆਓ, ਨੇੜੇ ਲਿਆਓ। ਲਓ ਜੀ।
ਰੇਸ਼ਾ ਦੇਖੋ, ਰੇਸ਼ਾ।
ਬਹੁਤ ਬਹੁਤ ਸੋਹਣਾ ਰੇਸ਼ਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਪੈ ਗਿਆ ਰੇਸ਼ਾ।
ਬਹੁਤ ਸੋਹਣੇ, ਬਹੁਤ ਸੋਹਣੇ, ਬਹੁਤ ਜ਼ਿਆਦਾ, ਬਹੁਤ ਸੋਹਣੇ।
ਕਾਲਾ ਹੱਥ ਜੀ। ਬਹੁਤ ਕਾਲਾ।
ਨੀ ਗੱਟੋ, ਹਾਏ ਹਾਏ ਹਾਏ, ਵਧੀਆ ਜੀਏ ਨੀ ਗੱਟੂ। ਤੂੰ ਹੱਸਦੀ ਤੇ ਐਂ ਕਿਉਂ ਲੱਗਦਾ ਜਿਵੇਂ ਤੇਰੇ ਦੋ ਦੰਦ ਬਾਹਰ ਆ ਗਏ ਹੁੰਦੇ ਆ, ਹੈ? ਆ ਵੇ ਮੋਟ ਹੋਈ ਜਾਂਦੀ ਆ ਦਿਨੋਂ ਦਿਨ। ਇਹ ਤਾਂ ਕਰੋ ਭਾਈ ਕੋਈ ਡਾਈਟ ਡੂਟ ਦਾ, ਕੋਈ ਖੁਰਾਕ ਦਾ ਕਰੋ ਇਹਦਾ। ਇਹਨੂੰ ਰਨਿੰਗ ਰੁਨਿੰਗ ਤੇ ਲੈ ਕੇ ਜਾਇਆ ਕਰੋ ਇਹਨੂੰ ਨਾਲ। ਇਹਨੂੰ ਕਹ ਜਾ ਗੇੜਾ ਕੱਢ ਕੇ ਆਵੇ ਇਹਦਾ ਗਰਾਊਂਡ ਦਾ ਇੱਕ। ਤੂੰ ਕਮਲ ਗਿਆ ਆਦੀ ਮਾਸੀ ਤੇ ਹੀ ਜਾਨੀ ਆ। ਆਦੀ ਮਾਂ ਵੱਲ ਵੇਖ ਹੈ, ਆਦੀ ਮਾਂ ਵੱਲ ਵੇਖ ਓਏ, ਸੁੱਕਾ ਟਾਂਡਾ ਜਿਹਾ, ਤੇ ਤੂੰ ਕੱਲੀ ਵੱਖਰੀ ਹੋਈ ਜਾਨੀ ਆ ਸਾਰੇ ਟੱਬਰ ਚ। ਤੇ ਲੈ ਕਮਲੀਏ, ਅਸੀਂ ਤਾਂ ਖਾਣੇ ਪੀਣੇ ਆ ਤੇ ਤੂੰ ਕਿਹੜੇ ਬੱਕਰੇ ਖਾਨੀ ਆ?
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਆਉਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu gursharan sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।